ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ 'ਚ ਭਾਜਪਾ ਦੇ ਲੀਡਰਾਂ ਨੂੰ ਬੁਲਾਇਆ ਗਿਆ ਸੀ ਵੀ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਜਿਹਦੇ ਚੱਲਦੇ ਤਿੰਨ ਵਜੇ ਤੱਕ ਦਾ ਸਮਾਂ ਸੀ, ਉੱਥੇ ਲੀਡਰ ਨਹੀਂ ਪਹੁੰਚੇ ਤਾਂ ਉਸ ਤੋਂ ਬਾਅਦ ਡੱਲੇਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ।
ਕਿ ਜੇਕਰ ਇਹ ਐਮਐਸਪੀ ਦੇ ਉੱਤੇ ਖਰੀਦਦੇ ਆ, ਇਹਨਾਂ ਨੂੰ ਘਾਟਾ ਨਹੀਂ, ਘਾਟਾ ਉਹਨਾਂ ਫਸਲਾਂ 'ਚ ਪੈਂਦਾ ਹੈ ਜਿਹੜੀਆਂ ਐਮਐਸਪੀ ਤੇ ਨਹੀਂ ਹਨ। ਚੋਣਾਂ ਚੱਲਦੀਆਂ ਨੇ, ਸਾਰਿਆਂ ਦੇ ਸ਼ਡਿਊਲ ਨੇ। ਇਹਨਾਂ ਚੋਂ ਕਿਸੇ ਨੇ ਪ੍ਰਧਾਨ ਮੰਤਰੀ ਤੋਂ, ਗ੍ਰਹਿ ਮੰਤਰੀ ਤੋਂ, ਪ੍ਰਧਾਨ ਤੋਂ, ਖੇਤੀਬਾੜੀ ਮੰਤਰੀ ਤੋਂ ਜਾਂ ਸੂਬੇ ਦੇ ਪ੍ਰਧਾਨ ਤੋਂ ਕੋਈ ਟਾਈਮ ਲਿਆ ਸੀ?
ਲਾਲਜੀਤ ਸਿੰਘ ਭੁੱਲਰ ਉਹ ਹਰਿਮੰਦਰ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਤੋਂ ਨਸ਼ੇ ਨੂੰ ਲੈ ਕੇ ਸਵਾਲ ਪੁੱਛੇ ਗਏ ਜੀ।
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਪਟਿਆਲੇ ਦੇ ਪੋਲੋ ਮੈਦਾਨ ਵਿੱਚ ਐਲਾਨ ਕੀਤਾ ਸੀ, ਸਾਨੂੰ ਇੱਕ ਸਾਲ ਹੋਰ ਦੇ ਦਿਓ।
ਪੰਜਾਬ ਬੀਜੇਪੀ ਦੇ ਜੀ ਮੀਤ ਪ੍ਰਧਾਨ ਨੇ ਰੋਬਿਨ ਸਾਂਪਲਾ ਵੱਲੋਂ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ।
ਵਿਜੇ ਸਾਂਪਲਾ ਸਾਹਿਬ ਨੂੰ ਮਨਾ ਲਿਆ, ਉਹਨਾਂ ਦੇ ਨਜ਼ਦੀਕੀ ਸੀ, ਹੋ ਸਕਦਾ ਵਿਜੇ ਸਾਂਪਲਾ ਸਾਹਿਬ ਵੀ ਕਿਸੇ ਹੋਰ ਪਾਸੇ ਨੂੰ ਜਾਂਦੇ, ਪਰ ਉਹ ਮਨਾ ਲਏ, ਇਹਨਾਂ ਨੂੰ ਲੱਗਿਆ ਹੋਵੇ ਠੀਕ ਨਹੀਂ।
ਜੀ। ਇੱਕ ਨਿੱਜੀ ਚੈਨਲ ਦੇ ਨਾਲ Raja Warring ਵੱਲੋਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਇੱਛਾ ਜਤਾਈ ਹੈ ਵੀ ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ ਜੀ।
ਆਮ ਆਦਮੀ ਪਾਰਟੀ ਦਾ ਸੁਪਰੀਮੋ ਇਹ ਤਾਂ ਚੌਦਾਂ 'ਚ ਹੀ ਇਹ ਸੁਪਨਾ ਪਾਲ ਕੇ ਵਾਰਾਣਸੀ ਤੋਂ ਪ੍ਰਧਾਨ ਮੰਤਰੀ ਖਿਲਾਫ ਚੋਣ ਲੜਨ ਤੁਰ ਪਿਆ ਸੀ। ਅਮਰਿੰਦਰ ਸਿੰਘ Raja Warring ਜੇ ਸੁਪਨੇ ਦੇਖ ਰਿਹਾ, ਉਹ ਕਹਿੰਦਾ ਮੇਰੀਆਂ ਤਾਂ ਲਕੀਰਾਂ 'ਚ ਲਿਖਿਆ ਵਾ, ਪਤਾ ਨਹੀਂ ਉਹਨੂੰ ਕਿਹੜੇ ਜੋਤਸ਼ੀ ਨੇ ਦੱਸਤਾ।
ਸੇ ਅਰਵਿੰਦ ਕੇਜਰੀਵਾਲ ਜੋ ਕਿ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਨਿਆਇਕ ਹਿਰਾਸਤ ਵਿੱਚ ਵਾਧਾ ਕਰ ਦਿੱਤਾ ਗਿਆ।
ਨਿਆਂਇਕ ਹਿਰਾਸਤ ਜਿਹੜੀ ਚੌਦਾਂ ਚੌਦਾਂ ਦਿਨ ਕਰਕੇ ਵਧੀ ਜਾਂਦੀ ਹੈ। ਅਰਵਿੰਦ ਕੇਜਰੀਵਾਲ ਨੂੰ ਵੀ ਰੋਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ ਕੀਤਾ। ਮਾਨਯੋਗ ਅਦਾਲਤ ਨੇ ਉਹਨਾਂ ਨੂੰ ਸੱਤ ਮਈ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਅੱਗੇ ਵਧਾ ਦਿੱਤੀ ਗਈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਅੱਜ ਕਿਸਾਨਾਂ ਵੱਲੋਂ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ 'ਚ ਭਾਜਪਾ ਦੇ ਲੀਡਰਾਂ ਨੂੰ ਬੁਲਾਇਆ ਗਿਆ ਸੀ ਵੀ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਜਿਹਦੇ ਚੱਲਦੇ ਤਿੰਨ ਵਜੇ ਤੱਕ ਦਾ ਸਮਾਂ ਸੀ, ਉੱਥੇ ਲੀਡਰ ਨਹੀਂ ਪਹੁੰਚੇ ਤਾਂ ਉਸ ਤੋਂ ਬਾਅਦ ਡੱਲੇਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜੀ।
ਦੇਖੋ, ਇਹਨਾਂ ਨੇ ਇਹ ਕਿਹਾ ਕਿ ਅਸੀਂ ਕੁਝ ਸੁਝਾਅ, ਇਹ ਡੱਲੇਵਾਲ ਸਾਹਿਬ ਜਾਂ ਇਹਨਾਂ ਦਾ ਗਰੁੱਪ ਕਹਿੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕੁਝ ਆਗੂਆਂ ਨੇ ਸੱਦਾ ਦਿੱਤਾ ਗਿਆ ਸੀ ਕਿ ਤੁਸੀਂ ਸਾਡੀ ਗੱਲ ਨਹੀਂ ਸੁਣਦੇ, ਗੱਲ ਸੁਣੋ ਆ ਕੇ।
ਇਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਕਿਸਾਨ ਭਵਨ ਦੇ ਵਿੱਚ ਪੰਜ ਕੁਰਸੀਆਂ ਲਾਤੀਆਂ, ਉਹਦੇ ਤੇ ਫੋਟੋਆਂ ਰੱਖਤੀਆਂ। ਇੱਕ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ ਦੀ, ਦੂਜੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ, ਤੀਜੇ ਤੇ ਇਹਨਾਂ ਦੇ ਪ੍ਰਧਾਨ ਜੇਪੀ ਨੱਡਾ ਦੀ, ਚੌਥੇ ਤੇ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਦੀ ਤੇ ਪੰਜਵੇਂ ਤੇ ਪ੍ਰਧਾਨ ਪ੍ਰਦੇਸ਼ ਕਾ ਭਾਜਪਾ ਸੁਨੀਲ ਜਾਖੜ ਦੀ। ਇਹਨਾਂ ਨੇ ਇਹ ਤਸਵੀਰਾਂ ਇੱਥੇ ਲਾਤੀਆਂ, ਕਹਿੰਦੇ ਕੋਈ ਬੰਦਾ ਆਇਆ ਨਹੀਂ। ਡੱਲੇਵਾਲ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਜੇਕਰ ਇਹ ਐਮਐਸਪੀ ਦੇ ਉੱਤੇ ਖਰੀਦਦੇ ਆ, ਇਹਨਾਂ ਨੂੰ ਘਾਟਾ ਨਹੀਂ, ਘਾਟਾ ਉਹਨਾਂ ਫਸਲਾਂ 'ਚ ਪੈਂਦਾ ਹੈ ਜਿਹੜੀਆਂ ਐਮਐਸਪੀ ਤੇ ਨਹੀਂ ਹਨ, ਜਿਵੇਂ ਟਮਾਟਰ, ਆਲੂ ਵਗੈਰਾ ਵਗੈਰਾ। ਉਹ ਕਹਿੰਦੇ ਕਿ ਜਿਹੜੀਆਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਬਾਈ ਫਸਲਾਂ ਦੇ ਉੱਤੇ ਤੁਹਾਨੂੰ ਐਮਐਸਪੀ ਦੇਵਾਂਗੇ, ਇਸੇ ਤਰ੍ਹਾਂ ਕਣਕ ਬਾਰੇ ਗੱਲ ਕੀਤੀ, ਇਹਦੀ ਕਿੰਨੀ ਖਰੀਦ ਹੈ ਤੇ ਕਿੰਨੀ ਖਪਤ ਹੈ, ਪੰਜਾਬ ਚੋਂ ਕਿੰਨੀ ਖਰੀਦੀ ਜਾਂਦੀ ਹੈ, ਖਪਤ ਇਹਦੀ ਕਿੰਨੀ ਹੈ। ਡੱਲੇਵਾਲ ਸਾਹਿਬ ਕਹਿੰਦੇ ਅੱਜ ਤੱਕ ਦੇਖਿਆ ਕਦੇ ਆਟਾ ਸੌ ਰੁਪਏ ਤੇ ਪਹੁੰਚਿਆ ਹੋਵੇ? ਉਹੀ ਤੀਹ ਪੈਂਤੀ ਰੁਪਏ ਦੇ ਨੇੜੇ ਤੇੜੇ ਰਹਿੰਦਾ, ਤੀਹ ਤੋਂ ਲੈ ਕੇ ਪੈਂਤੀ ਦੇ ਵਿੱਚ। ਤੇ ਦੂਜੀਆਂ ਚੀਜ਼ਾਂ ਦੀ ਉਹ ਕਹਿੰਦੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਿਹੜੇ ਕਿਸਾਨ ਪਰਚੇ ਦਰਜ ਹੋਇਆ ਉਹ ਰੱਦ ਹੋਣਗੇ। ਉਹ ਕਹਿੰਦੇ ਸਾਡੇ ਨਾਲ ਇਹ ਵੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਸੀਂ ਜਿਹੜੀਆਂ ਕੁਝ ਹੋਰ ਫਸਲਾਂ ਤੇ ਐਮਐਸਪੀ ਦੇਵਾਂਗੇ। ਇਹ ਗੱਲ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ। ਉਹਨਾਂ ਦੇ ਨਾਲ ਸੁਰਜੀਤ ਸਿੰਘ ਫੂਲ ਤੇ ਹੋਰ ਨਾਲ ਉਹਨਾਂ ਨੇ ਆਪਣਾ ਅਗਲਾ ਪ੍ਰੋਗਰਾਮ ਵੀ ਦੱਸਤਾ। ਦੂਜੇ ਪਾਸੇ ਇੱਕ ਚੈਨਲ ਦੇ ਉੱਤੇ ਅਨਿਲ ਸਰੀਨ ਨੇ, ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਨੇ, ਉਹ ਕਹਿੰਦੇ ਭਾਈ ਸਾਹਿਬ ਇਹ ਦੱਸੋ ਕਿ ਇਹਨਾਂ ਦੇ ਕਿੱਡੀ ਹਾਸੋ ਦੀਆਂ ਗੱਲਾਂ ਨੇ ਕਿ ਦੇਸ਼ ਦਾ ਪ੍ਰਧਾਨ ਮੰਤਰੀ ਬਿਨਾਂ ਪ੍ਰੋਗਰਾਮ ਤੇ ਤੁਰਿਆ ਹੁੰਦਾ, ਗ੍ਰਹਿ ਮੰਤਰੀ ਬਿਨਾਂ ਪ੍ਰੋਗਰਾਮ ਤੋਂ ਆ ਜਾਊਗਾ? ਚੋਣਾਂ ਚੱਲਦੀਆਂ ਨੇ, ਸਾਰਿਆਂ ਦੇ ਸ਼ਡਿਊਲ ਨੇ, ਇਹਨਾਂ ਚੋਂ ਕਿਸੇ ਨੇ ਪ੍ਰਧਾਨ ਮੰਤਰੀ ਤੋਂ, ਗ੍ਰਹਿ ਮੰਤਰੀ ਤੋਂ, ਪ੍ਰਧਾਨ ਤੋਂ, ਖੇਤੀਬਾੜੀ ਮੰਤਰੀ ਤੋਂ ਜਾਂ ਸੂਬੇ ਦੇ ਪ੍ਰਧਾਨ ਤੋਂ ਕੋਈ ਟਾਈਮ ਲਿਆ ਸੀ?
ਜਦੋਂ ਕਹਿੰਦੇ ਤਿੰਨ ਤਿੰਨ ਮੰਤਰੀ ਇਹਨਾਂ ਨਾਲ ਗੱਲ ਕਰਨ ਆਉਂਦੇ ਆ, ਇਹਨਾਂ ਦੇ ਕੋਲ ਕੋਈ ਮੁੱਦਾ ਹੀ ਨਹੀਂ ਹੁੰਦਾ, ਗੱਲ ਹੀ ਨਹੀਂ ਕਰ ਸਕਦੇ, ਉਹਦੇ ਤੋਂ ਇਹ ਭੱਜ ਜਾਂਦੇ ਨੇ। ਸੋ ਉਹ ਦਾਅਵਾ ਕਰਦੇ ਆ ਕਿ ਅਸੀਂ ਛੇ ਹਜ਼ਾਰ ਰੁਪਇਆ ਸਾਲਾਨਾ ਕਿਸਾਨਾਂ ਦੇ ਖਾਤੇ 'ਚ ਪਾਉਂਦੇ ਆ। ਉਹ ਕਹਿੰਦੇ ਆ ਕਿ ਅੰਦਾਜ਼ਾ ਲਾ ਲਓ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਫਸਲਾਂ ਦੀ ਐਮਐਸਪੀ ਕੀ ਸੀ ਤੇ ਹੁਣ ਕੀ ਹੈ। ਪੰਜ ਫਸਲਾਂ ਦੇ ਉੱਤੇ ਇਹਨਾਂ ਦੀ ਕੇਂਦਰ ਦੀ ਸਰਕਾਰ ਹੋਰ ਜਿਹੜਾ ਹੈਗਾ ਉਹ ਸ਼ਾਮਲ ਕਰਨ ਨੂੰ ਕਹਿੰਦੀ ਸੀ, ਪਰ ਪੰਜ ਸਾਲ ਵਾਸਤੇ। ਸੋ ਹੁਣ ਮੇਰੇ ਖਿਆਲ ਡੱਲੇਵਾਲ ਸਾਹਿਬ ਨੇ ਜਿੰਨੀਆਂ ਗੱਲਾਂ ਕੀਤੀਆਂ ਨੇ, ਪਹਿਲਾਂ ਡੱਲੇਵਾਲ ਸਾਹਿਬ ਇਸ ਗੱਲ ਨੂੰ ਜ਼ਰੂਰ ਕਲੀਅਰ ਕਰ ਦੇਣ ਕਿ ਜਿਹੜੀ ਇਹ ਭਾਰਤ ਦੀ ਸਰਕਾਰ ਹੈ ਇਸ ਸਥਿਤੀ ਦੇ ਵਿੱਚ ਇਹਨਾਂ ਦੀਆਂ ਗੱਲਾਂ ਮੰਨ ਕੇ ਲਾਗੂ ਕਰ ਸਕਦੀ ਹੈ, ਚੋਣ ਕਮਿਸ਼ਨ ਮੰਨ ਲਏਗਾ। ਇਹ ਸਾਰੀਆਂ ਗੱਲਾਂ ਅਗਲੇ ਸਮੇਂ ਦੇ ਦੌਰਾਨ ਜਿਹੜੀ ਨਵੀਂ ਸਰਕਾਰ ਆਊਗੀ ਇਹਦੀ ਗਰੰਟੀ ਹੈ ਕਿ ਉਹ ਇਹਨਾਂ ਬਿਨਾਂ ਲਾਗੂ ਰੱਖਣਗੇ, ਉਹ ਆਪਣੀ ਨੀਤੀ ਮੁਤਾਬਕ ਚਲਾਉਣਗੇ ਜਿਹੜਾ ਵੀ ਆਊਗਾ। ਜਿਹੜੀਆਂ ਹੋਰ ਉਹ ਤਾਂ ਅਗਨੀਵੀਰ ਕਹਿ ਚੁੱਕੇ ਆ ਰਾਹੁਲ ਗਾਂਧੀ ਸਾਹਿਬ ਵੀ ਜੇ ਇੰਡੀਆ ਗੱਠਜੋੜ ਹੋਂਦ ਚ ਆਇਆ, ਸਰਕਾਰ ਬਣਾਈ, ਤਾਂ ਦੋ ਤਰ੍ਹਾਂ ਦੇ ਸ਼ਹੀਦ ਨਹੀਂ ਚੱਲਣਗੇ। ਇਸ ਕਰਕੇ ਇਹ ਆਪਦੀ ਗੱਲ ਕਹਿੰਦੇ ਆ, ਦੂਜੇ ਆਪਦੀ ਗੱਲ ਕਹਿੰਦੇ ਆ, ਪਰ ਇੱਕ ਗੱਲ ਇਹ ਜ਼ਰੂਰ ਦੇਖ ਲੈਣ, ਲੋਕਾਂ ਨੂੰ ਤੰਗ ਨਾ ਕਰੋ। ਔਰ ਜਿਹੜੀ ਸਰੀਨ ਹੋਰਾਂ ਨੇ ਇੱਕ ਹੋਰ ਵੱਡੀ ਗੱਲ ਕਹਿਤੀ, ਕਹਿੰਦੇ ਅਸੀਂ ਇਹਨਾਂ ਨਾਲ ਗੱਲ ਨਿਬੇੜ ਲੈਂਦੇ ਤੇ ਬਾਕੀ ਮੰਨ ਲੈਣਗੇ।
ਜੀ।
ਜਿਹੜੀ ਵੱਡੀਆਂ ਜਥੇਬੰਦੀਆਂ ਨੇ ਉਹ ਤਾਂ ਇਹਨਾਂ ਦਾ ਹਿੱਸਾ ਹੀ ਨਹੀਂ। ਉਹਨਾਂ ਨੇ ਕਹਿਤਾ ਕਿਉਂਕਿ ਕਾਂਗਰਸ ਪਾਰਟੀ ਨੇ ਕਰਜ਼ੇ ਦੀ ਤੇ ਐਮਐਸਪੀ ਦੀ ਗਰੰਟੀ ਦੀ ਆਪਣੇ ਚੋਣ ਮਨੋਰਥ ਪੱਤਰ ਚ ਪਾਈ ਵੀ ਹੈ
ਜੀ।
ਰਕੇਸ਼ ਟਿਕੈਤ ਹੋਰਾਂ ਨੇ ਕਹਿਤਾ ਕਿ ਜਿਹੜਾ ਕਿਸਾਨਾਂ ਦੀ ਗੱਲ ਕਰੂ ਅਸੀਂ ਉਹਦੇ ਨਾਲ ਖੜਾਂਗੇ। ਸੋ ਮੇਰਾ ਖਿਆਲ ਹੈ ਕਿ ਕਿਸਾਨ ਜਥੇਬੰਦੀਆਂ ਦਾ ਜੋ ਮੂਡ ਲੱਗਦਾ ਉਹ ਭਾਰਤੀ ਜਨਤਾ ਪਾਰਟੀ ਦੇ ਉਲਟ ਭੁਗਤਣ ਦਾ ਲੱਗ ਰਿਹਾ ਹੈ। ਅੱਗੇ ਦੇਖੋ ਸਰਕਾਰ ਕਿਹਦੀ ਆਉਂਦੀ ਹੈ, ਸਮਾਂ ਦੱਸੇਗਾ
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜੀ ਲਾਲਜੀਤ ਸਿੰਘ ਭੁੱਲਰ ਉਹ ਹਰਿਮੰਦਰ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਤੋਂ ਨਸ਼ੇ ਨੂੰ ਲੈ ਕੇ ਸਵਾਲ ਪੁੱਛੇ ਗਏ ਜੀ।
ਉੱਥੇ ਇੱਕ ਸ਼ਰਧਾਲੂ, ਨੌਜਵਾਨ ਸ਼ਰਧਾਲੂ ਨੇ ਇਹਨਾਂ ਨੂੰ ਘੇਰ ਲਿਆ। ਇਹ ਦਰਬਾਰ ਸਾਹਿਬ ਨਤਮਸਤਕ ਹੋਣ ਗਏ ਸੀ। ਉਹ ਕਹਿੰਦੇ ਪਹਿਲੀ ਗੱਲ ਤਾਂ ਸਾਨੂੰ ਉਮੀਦ ਹੀ ਨਹੀਂ ਕਿ ਤੁਸੀਂ ਚਿੱਟਾ ਜਿਹੜਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਉਹਦੇ ਤੇ ਕਾਬੂ ਕਰ ਲਵੋਗੇ। ਪਿਛਲੇ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਤੇ ਪ੍ਰਧਾਨ ਮੰਤਰੀ ਸੌਰੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਪਟਿਆਲੇ ਦੇ ਪੋਲੋ ਮੈਦਾਨ ਵਿੱਚ ਐਲਾਨ ਕੀਤਾ ਸੀ, ਸਾਨੂੰ ਇੱਕ ਸਾਲ ਹੋਰ ਦੇ ਦਿਓ। ਦੂਜਾ ਉਹਨੇ ਜਿਹੜਾ ਲਾਲਜੀਤ ਭੁੱਲਰ ਨੇ ਆਪ ਆਖਿਆ, ਇਹ ਸਵਰਨਕਾਰ ਤੇ ਰਾਮਗੜੀਆ ਭਾਈਚਾਰੇ ਬਾਰੇ ਇਹ ਪੱਤਰਕਾਰਾਂ ਨੇ ਪੁੱਛਿਆ ਕਿ ਦੋ ਵਾਰ ਸਵਾਲ ਪੁੱਛੇ, ਪਰ ਇਹ ਲਾਲਜੀਤ ਭੁੱਲਰ ਟਾਲਦਾ ਹੋਇਆ ਅੱਗੇ ਤੁਰਦਾ ਦਿਖਾਈ ਦਿੱਤਾ। ਸੋ ਢੁਕਵਾਂ ਜਵਾਬ ਨਹੀਂ ਦੇ ਸਕੇ ਜੀ।
ਜੀ। ਸੋ ਦੂਜੇ ਪਾਸੇ ਪੰਜਾਬ ਬੀਜੇਪੀ ਦੇ ਜੀ ਮੀਤ ਪ੍ਰਧਾਨ ਨੇ ਰੋਬਿਨ ਸਾਂਪਲਾ ਵੱਲੋਂ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਜੀ।
ਇਹ ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ ਨਾ, ਇੱਕ ਜੂਨ ਤੱਕ ਆਇਆ ਰਾਮ ਗਿਆ ਰਾਮ ਦਾ ਕੰਮ ਚੱਲਦਾ ਰਹੇਗਾ। ਵਿਜੇ ਸਾਂਪਲਾ ਸਾਹਿਬ ਨੂੰ ਮਨਾ ਲਿਆ, ਉਹਨਾਂ ਦੇ ਨਜ਼ਦੀਕੀ ਸੀ, ਹੋ ਸਕਦਾ ਵਿਜੇ ਸਾਂਪਲਾ ਸਾਹਿਬ ਵੀ ਕਿਸੇ ਹੋਰ ਪਾਸੇ ਨੂੰ ਜਾਂਦੇ, ਪਰ ਉਹ ਮਨਾ ਲਏ।
ਜੀ
ਇਹਨਾਂ ਨੂੰ ਲੱਗਿਆ ਹੋਵੇ ਠੀਕ ਨਹੀਂ, ਹਰ ਬੰਦੇ ਦਾ ਆਪਣਾ ਅਧਿਕਾਰ ਹੈ, ਮੌਜੂਦਾ ਸਰਕਾਰ ਹੈ, ਉਹਨਾਂ ਨੇ ਫਿਰ ਆਮ ਆਦਮੀ ਪਾਰਟੀ ਵਿੱਚ ਜਾਣ ਦਾ ਫੈਸਲਾ ਕਰ ਲਿਆ।
ਜੀ। ਸੋ ਦੂਜੇ ਪਾਸੇ ਇੱਕ ਨਿੱਜੀ ਚੈਨਲ ਦੇ ਨਾਲ Raja Warring ਵੱਲੋਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਇੱਛਾ ਜਤਾਈ ਹੈ ਵੀ ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ ਜੀ।
ਕੌਣ ਨਹੀਂ ਬਣਨਾ ਚਾਹੁੰਦਾ? ਜਿਹੜਾ ਸਿਆਸਤ ਦੇ ਵਿੱਚ ਆਇਆ ਹੈ ਉਹ ਇੱਕ ਇੱਕ ਸਟੈਪ ਚੜ੍ਹਦਾ ਹੈ। ਆਮ ਆਦਮੀ ਪਾਰਟੀ ਦਾ ਸੁਪਰੀਮੋ ਇਹ ਤਾਂ ਚੌਦਾਂ 'ਚ ਹੀ ਇਹ ਸੁਪਨਾ ਪਾਲ ਕੇ ਵਾਰਾਣਸੀ ਤੋਂ ਪ੍ਰਧਾਨ ਮੰਤਰੀ ਖਿਲਾਫ ਚੋਣ ਲੜਨ ਤੁਰ ਪਿਆ ਸੀ। ਜਿਹੜਾ ਬੰਦਾ ਸਿਆਸਤ ਚ ਆਉਂਦਾ ਹੈ, ਆਖਰ ਜੇ ਮੌਕਾ ਮਿਲੇ ਉਹ ਜ਼ਰੂਰ ਜਾਂਦਾ ਹੈ। ਤੇ ਅਮਰਿੰਦਰ ਸਿੰਘ Raja Warring ਜੇ ਸੁਪਨੇ ਦੇਖ ਰਿਹਾ, ਉਹ ਕਹਿੰਦਾ ਮੇਰੀਆਂ ਤਾਂ ਲਕੀਰਾਂ 'ਚ ਲਿਖਿਆ ਵਾ। ਪਤਾ ਨਹੀਂ ਉਹਨੂੰ ਕਿਹੜੇ ਜੋਤਸ਼ੀ ਨੇ ਦੱਸਤਾ ਕਿ ਤੂੰ ਬਣੇਗਾ, ਪਤਾ ਨਹੀਂ ਭਵਿੱਖ ਦੇ ਵਿੱਚ ਕੀ ਹੁੰਦਾ ਹੈ। ਇਹ ਅੱਜ ਦੀਆਂ ਗੱਲਾਂ ਤਾਂ ਹੈ ਨਹੀਂ, ਅਜੇ ਤਾਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਹੋ ਲੱਗ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪਾਰਟੀ ਇੰਨੀਆਂ ਕੁ ਸੀਟਾਂ ਜਿੱਤ ਜੇ, ਉਹਦਾ ਸੁਪਨਾ ਪੂਰਾ ਹੋ ਜੇ, ਹਾਲਾਤ ਉਹੇ ਜੇ ਬਣ ਜਾਣ, ਉਹ ਉਸ ਪਾਸੇ ਵੱਲ ਚਲਿਆ ਜਾਵੇ। ਇਹ ਸਮੇਂ ਤੋਂ ਪਹਿਲਾਂ ਦੀ ਗੱਲ ਹੈ। ਤੇ ਰਵਨੀਤ ਬਿੱਟੂ ਤੇ ਹੋਰਾਂ ਨੂੰ ਕਿਹਾ, ਕਹਿੰਦੇ ਇਹਨੇ ਤਾਂ ਦਾਦੇ ਦੀ ਇੱਜ਼ਤ ਵੀ ਨਹੀਂ ਰੱਖੀ, ਦਾਦੇ ਦੀ ਚਿੱਟੀ ਪੱਗ ਵੀ ਮਿੱਟੀ 'ਚ ਰੋਲਤੀ।
ਜੀ।
ਜੀ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਕਾਂਗਰਸ ਦੇ ਸਾਬਕਾ ਐਮਐਲਏ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਤੇ ਉਹਨਾਂ ਨੂੰ ਫਿਰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਜੀ।
ਦੇਖੋ, ਅੰਗਦ ਸਿੰਘ ਇਹ ਸਾਬਕਾ ਵਿਧਾਇਕ ਨੇ, ਇਹਨਾਂ ਦਾ ਨਵਾਂ ਸ਼ਹਿਰ ਚੰਡੀਗੜ੍ਹ ਰੋਡ ਦੇ ਉੱਤੇ ਹਾਦਸਾ ਹੋ ਗਿਆ।
ਇਹਨਾਂ ਦੀ ਹਾਲਤ ਨਾਜ਼ੁਕ ਹੈ। ਐਕਸ ਯੂਵੀ ਕਾਰ ਦਾ ਅਗਲਾ ਹਿੱਸਾ ਨੁਕਸਾਨਿਆ ਗਿਆ। ਪਿੰਡ ਕਾਠਗੜਾ ਅਤੇ ਟੌਂਸਾ ਦੇ ਵਿੱਚ ਇਹ ਵਾਪਰਿਆ। ਇਹ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਜਾ ਰਹੇ ਸੀ, ਇੱਕ ਐਂਬੂਲੈਂਸ ਨਾਲ ਟਕਰਾ ਗਈ ਅਤੇ ਡਿਵਾਈਡਰ ਨਾਲ। ਮੇਰਾ ਖਿਆਲ ਹੈ ਕਿ ਹਾਦਸੇ ਹਮੇਸ਼ਾ ਅਣਗਹਿਲੀ ਦੇ ਨਾਲ ਹੀ ਵਾਪਰਦੇ ਨੇ ਤੇ ਇਹਨਾਂ ਨੂੰ ਇੱਕ ਤੇ ਅਣਗਹਿਲੀ ਹੋਵੇਗੀ, ਉਹਦਾ ਜਾਂਚ ਦਾ ਵਿਸ਼ਾ, ਪਰ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਗੰਭੀਰ ਨੇ। ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਕਿ ਉਹ ਤੰਦਰੁਸਤ ਹੋਣ ਤੇ ਆਪਣੀ ਪਾਰਟੀ ਲਈ ਕੰਮ ਕਰਨ।
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਜੋ ਕਿ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਨਿਆਇਕ ਹਿਰਾਸਤ ਵਿੱਚ ਵਾਧਾ ਕਰ ਦਿੱਤਾ ਗਿਆ ਜੀ।
ਦੇਖੋ, ਜਦੋਂ ਵੀ ਕਦੋਂ ਪੱਕੇ ਤੌਰ ਤੇ ਕੇਸ ਅਦਾਲਤਾਂ ਵਿੱਚ ਨਹੀਂ ਚੱਲਦੇ, ਉਦੋਂ ਤੱਕ ਨਿਆਂਇਕ ਹਿਰਾਸਤ ਜਿਹੜੀ ਚੌਦਾਂ ਚੌਦਾਂ ਦਿਨ ਕਰਕੇ ਵਧੀ ਜਾਂਦੀ ਹੈ। ਅਰਵਿੰਦ ਕੇਜਰੀਵਾਲ ਨੂੰ ਵੀ ਰੋਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ ਕੀਤਾ। ਮਾਨਯੋਗ ਅਦਾਲਤ ਨੇ ਉਹਨਾਂ ਨੂੰ ਸੱਤ ਮਈ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਅੱਗੇ ਵਧਾ ਦਿੱਤੀ ਗਈ ਹੈ।
ਸੋ ਜੀ ਇੱਕ ਮੰਦਭਾਗੀ ਗੱਲ ਸਾਹਮਣੇ ਆਈ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਉਹ ਕਹਿੰਦੇ ਸ਼ਾਰਟ ਸਰਕਟ ਦੇ ਨਾਲ ਸੜ ਕੇ ਸੁਆਹ ਹੋ ਗਏ ਨੇ ਜੀ।
ਜੱਟਾਂ ਵਾਲਾ ਚੌਂਤਰਾ ਸ਼੍ਰੀ ਪੁਨਸ਼ ਸਾਹਿਬ ਇਹ ਗੁਰਦੁਆਰਾ ਸਾਹਿਬ ਆ। ਦੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕਹਿੰਦੇ ਆ ਕਿ ਬਿਜਲੀ ਦੇ ਚੰਗਿਆੜੇ ਉਹਨਾਂ ਕਰਕੇ ਅੱਗ ਲੱਗੀ ਤੇ ਉਹ ਨੁਕਸਾਨੇ ਗਏ। ਸਥਾਨਕ ਇਤਿਹਾਸਕ ਗੁਰਦੁਆਰਾ ਦੂਖਨਿਵਾਰਨ ਸਾਹਿਬ ਦੇ ਮੈਨੇਜਰ ਸਰਦਾਰ ਕਰਨੈਲ ਸਿੰਘ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ, ਪੁਲਿਸ ਪਹੁੰਚ ਗਈ। ਉਹਨਾਂ ਨੇ ਦੱਸਿਆ ਕਿ ਇਹ ਅਗਨ ਭੇਂਟ ਹੋਏ ਸਰੂਪ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਏ ਹੈ। ਅੱਗੇ ਧਾਰਮਿਕ ਰਹੁ ਰੀਤਾਂ ਦੇ ਮੁਤਾਬਕ ਜੋ ਕੁਝ ਵੀ ਅਗਲੀ ਕਾਰਵਾਈ ਜੋ ਕਰਨੀ ਹੈ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਉਹ ਕੀਤੀ ਜਾਊਗੀ। ਉਧਰੋਂ ਸਾਰੇ ਧਾਰਮਿਕ ਸਥਾਨਾਂ ਦੇ ਵਿੱਚ ਇਸ ਵੇਲੇ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀ ਜਿਹੜੀ ਅਗਲੀ ਫੁਟੇਜ ਵਗੈਰਾ ਦੇਖੀ ਜਾਊਗੀ ਕਿ ਵਾਕਈ ਇਹ ਸ਼ਾਰਟ ਸਰਕਟ ਹੈ ਜਾਂ ਇਹਦੇ ਵਿੱਚ ਕੋਈ ਹੋਰ ਤੱਥ ਹੈ। ਇਹਦੀ ਉਮੀਦ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗੇਗਾ। ਹਾਲ ਦੀ ਘੜੀ ਭਾਈ ਕਰਨੈਲ ਸਿੰਘ ਹੋਰਾਂ ਨੇ ਇਹਨਾਂ ਸਰੂਪਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਸਥਿਤੀ ਬਿਲਕੁਲ ਸ਼ਾਂਤ ਦੱਸੀ ਜਾਂਦੀ ਹੈ ਤੇ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਪਤਾ ਲੱਗੇਗਾ ਅਸਲੀਅਤ ਇਹਦੇ ਪਿੱਛੇ ਕੀ ਹੈ।
ਜੀ। ਸੋ ਦੂਜੇ ਪਾਸੇ ਜਿੱਥੇ ਚੋਣਾਂ ਨੇ, ਉੱਥੇ ਹੀ ਜੋ ਸਾਡੇ ਪੰਜਾਬੀ ਭਾਈ ਨੇ ਉਹ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਨੇ ਤੇ ਉਹਨਾਂ ਕਾਫੀ ਦਿਲਚਸਪੀ ਦਿਖਾਉਂਦੇ ਨੇ ਚੋਣਾਂ ਦੇ ਵਿੱਚ, ਪਰ ਜੋ ਹੁਣ ਚੋਣਾਂ ਹੋ ਰਹੀਆਂ ਨੇ ਉਹਨਾਂ ਦੀ ਦਿਲਚਸਪੀ ਕਿਤੇ ਨਾ ਕਿਤੇ ਢਿੱਲੋਂ ਸਾਹਿਬ ਘਟਦੀ ਹੋਈ ਦਿਖਾਈ ਦੇ ਰਹੀ ਹੈ।
ਅਸਲ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਇਹਨਾਂ ਸਿਆਸੀ ਲੋਕਾਂ ਨੇ ਉਹਨਾਂ ਦੀਆਂ ਜੇਬਾਂ ਦੇ ਉੱਤੇ ਵੱਡੇ ਵੱਡੇ ਡਾਕੇ ਮਾਰੇ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਚੱਲਿਆ ਬਾਰਾਂ ਤੋਂ, ਦੇਸ਼ ਵਿੱਚ ਇੱਕ ਇਸ ਤਰ੍ਹਾਂ ਦਾ ਮਾਹੌਲ ਸਿਰਜ ਦਿੱਤਾ ਗਿਆ, ਭ੍ਰਿਸ਼ਟਾਚਾਰ ਦੀ ਅਸਲ ਜੜ ਤਾਂ ਕਾਂਗਰਸ ਹੈ, ਅਸੀਂ ਬਦਲਾਅ ਲੈ ਕੇ ਆਉਣਾ ਹੈ। ਪੰਜਾਬ ਦੇ ਵਿੱਚ ਵੀ ਬਦਲਾਅ ਦੀ ਗੱਲ ਆਈ, ਚੌਦਾਂ ਚ ਉਹਨਾਂ ਨਾਲ ਚੱਲੀ, ਚਾਰ ਐਮਪੀ ਪੰਜਾਬ ਨੇ ਦਿੱਤੇ ਆਮ ਆਦਮੀ ਪਾਰਟੀ ਨੂੰ, ਇੱਕੋ ਇੱਕ ਰਾਜ ਹੈ। ਸਤਾਰਾਂ ਦੇ ਵਿੱਚ ਇਹ ਹੋਰ ਪੌੜੀ ਚੜ੍ਹ ਗਏ, ਵੀਹ ਬਾਈ ਤੇ ਪਹੁੰਚ ਗਏ ਤੇ ਇਸ ਵਾਰ ਤਾਂ ਬਾਨਵੇਂ। ਸਤਾਰਾਂ ਦੇ ਵਿੱਚ ਨਿਰਾਸ਼ ਕੀਤਾ, ਕੁਝ ਘਟਨਾਵਾਂ ਵਾਪਰ ਗਈਆਂ, ਜਹਾਜ਼ ਭਰ ਭਰ ਕੇ ਆਏ, ਜਿਵੇਂ ਆਈ ਪੀ ਐਲ ਦਾ ਮੈਚ ਵੇਖਦੇ ਆ ਨਾ, ਵੱਡੀਆਂ ਸਕਰੀਨਾਂ ਲਾ ਲਈਆਂ ਪਿੰਡਾਂ 'ਚ ਕਿ ਆ ਕੇਜਰੀਵਾਲ ਸਾਹਿਬ ਬਦਲਾਅ ਲਿਆ ਰਹੇ ਨੇ। ਉਹ ਬਦਲਾਅ ਬਾਈ 'ਚ ਆ ਗਿਆ। ਅੱਜ ਉਹਨਾਂ ਦੇ ਮਨ 'ਚ ਨਿਰਾਸ਼ਤਾ ਹੈ। ਉਹਨਾਂ ਨੇ ਪੈਸੇ ਵੀ ਬਹੁਤ ਮੋਟੇ ਦਿੱਤੇ, ਲੈ ਕੇ ਵੀ ਆਏ ਕਈ, ਪਰ ਪੱਲੇ ਕੀ ਪਈ? ਨਿਰਾਸ਼ਾ। ਸਭ ਤੋਂ ਵੱਧ ਦੁਆਬੇ ਵਾਲੇ ਖੇਤਰ ਦੇ ਵਿੱਚ ਆਇਆ ਕਰਦੇ ਸਨ, ਪਰ ਇਸ ਵਾਰ ਉਹਨਾਂ ਦਾ ਮੋਹ ਭੰਗ ਹੋ ਗਿਆ। ਉਹਨਾਂ ਦੇ ਵਿੱਚੋਂ ਘੱਟ ਤੋਂ ਘੱਟ ਲੋਕ ਹੀ ਇਸ ਪਾਸੇ ਵੱਲ ਆਏ ਤੇ ਉਹ ਕਹਿ ਸਕਦੇ ਹਾਂ ਆਪਾਂ ਕਿ ਉਹਨਾਂ ਨੂੰ ਲਗਾਓ ਨਹੀਂ ਰਿਹਾ। ਸਿਆਸਤਦਾਨਾਂ ਨੇ, ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ ਸਾਡੇ ਪ੍ਰਵਾਸੀ ਭਾਰਤੀਆਂ ਦਾ ਇੱਕ ਤਰੀਕੇ ਨਾਲ ਮੋਹ ਭੰਗ ਕਰਤਾ।
ਜੀ। ਸੋ ਅਰੁਣਾਚਲ ਪ੍ਰਦੇਸ਼ ਦੇ ਵਿੱਚ ਅੱਠ ਬੂਥਾਂ ਦੇ ਉੱਤੇ ਮੁੜ ਤੋਂ ਚੋਣਾਂ ਹੋਣਗੀਆਂ ਜੀ।
ਹਾਂ, ਚੋਣ ਕਮਿਸ਼ਨ ਨੇ ਉਸੇ ਦਿਨ ਹੀ ਉੱਥੇ ਕੋਈ ਗੜਬੜੀ ਹੋਈ, ਇਸ ਕਰਕੇ ਉਹਨਾਂ ਨੇ ਕਹਿਤਾ ਸੀ ਕਿ ਜਿਹੜੀਆਂ ਇਹ ਬੂਥ ਨੇ ਇਹਨਾਂ ਦੇ ਉੱਤੇ ਮੁੜ ਤੋਂ VOTING ਕਰਾਈ ਜਾਵੇਗੀ। ਸਿਆਸੀ ਪਾਰਟੀਆਂ ਨੇ ਵੀ ਉੱਥੇ ਮੰਗ ਕੀਤੀ ਸੀ। ਉਹਨਾਂ ਅੱਠ ਦੇ ਉੱਤੇ ਹੁਣ ਕੱਲ ਉੱਥੋਂ ਦਾ ਚੋਣ ਅਮਲਾ ਇਹਨਾਂ ਦੀ VOTING ਕਰਵਾ ਰਿਹਾ ਜੀ।
ਜੀ। ਸੋ ਦੂਜੇ ਪਾਸੇ ਸਿਆਸੀ ਆਗੂਆਂ ਦੇ ਜਿਹੜੇ ਵਿਚਾਰਧਾਰਾ ਉਹ ਖਤਮ ਹੁੰਦੀ ਜਾ ਰਹੀ ਹੈ ਜੀ।
ਬਿਲਕੁਲ, ਤੁਸੀਂ ਹੁਣੇ ਗੱਲ ਕਰਕੇ ਹਟੇ ਹੋ ਕਿ ਆ ਸਾਂਪਲਾ ਜਿਹੜਾ ਦੂਜੇ ਪਾਸੇ ਜੁਆਇਨ ਕਰ ਗਿਆ, ਰੋਵਨ ਸਾਂਪਲਾ, ਅਸੀਂ ਲਗਾਤਾਰਤਾ ਦੇ ਵਿੱਚ ਦੇਖ ਰਹੇ ਹਾਂ ਸਿਆਸੀ ਪਾਰਟੀਆਂ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਕੋਈ ਉਧਰ ਨੂੰ ਚੱਲਿਆ, ਕੋਈ ਉਧਰ ਨੂੰ ਚੱਲਿਆ, ਕੋਈ ਉਧਰ ਨੂੰ ਚੱਲਿਆ। ਮੈਨੂੰ ਦੇ ਦਿਓ ਟਿਕਟ, ਨਹੀਂ ਤਾਂ ਫਿਰ ਮੈਂ ਪਤਾ ਨਹੀਂ ਕੀ ਕਰ ਦੂੰ। ਇਸ ਪਾਸੇ ਵੱਲ ਜਿਹੜਾ ਜਾਣਾ ਹੈ, ਇਹ ਬਿੱਟੂ ਕਾਫੀ ਚਿੰਤਾ ਦਾ ਵਿਸ਼ਾ ਹੈ। ਅੱਜ ਸਿਆਸਤਦਾਨਾਂ ਦੇ ਵਿੱਚੋਂ ਪਾਰਟੀਆਂ ਦੀ ਮਜ਼ਬੂਤੀ ਵਾਲਾ ਮੋਹ ਖਤਮ ਹੁੰਦਾ ਜਾ ਰਿਹਾ ਹੈ। ਲਗਾਤਾਰਤਾ ਦੇ ਵਿੱਚ ਕੁਰਸੀ ਇੱਕ ਨੰਬਰ ਤੇ ਹੈ, ਸਾਰੇ ਨੇ, ਇਕੱਲੇ ਇੱਕ ਦੀ ਗੱਲ ਕੀ ਕਰੀਏ। ਇਹ ਰੁਝਾਨ ਬੜਾ ਮਾੜਾ ਰੁਝਾਨ ਹੈ। ਮੈਂ ਮਹਿਸੂਸ ਕਰਦਾ ਕਿ ਜੇ ਇਹ ਰੁਝਾਨ ਇਸੇ ਤਰ੍ਹਾਂ ਜਾਰੀ ਰਿਹਾ ਤਾਂ ਲੋਕ ਸਿਆਸੀ ਪਾਰਟੀਆਂ ਨੂੰ ਸਬਕ ਸਿਖਾ ਕੇ ਉਹ ਵਿਅਕਤੀਗਤ ਜਿਹੜਾ ਬੰਦਾ ਮਜ਼ਬੂਤ ਹੋਵੇਗਾ ਉਹੇ ਜਿਹੇ ਬੰਦੇ ਨੂੰ ਅੱਗੇ ਲੈ ਕੇ ਆਉਣਗੇ। ਮੱਛੀ ਪੱਥਰ ਚੱਟਦੀ ਹੈ, ਜਿਹੜਾ ਖਰਚ ਆਉਣ ਲੱਗ ਗਿਆ ਬਹੁਤ ਵੱਡੇ ਪੱਧਰ ਤੇ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ, ਔਰ ਇਹ ਸਿਆਸਤਦਾਨ ਲੋਕਾਂ ਨੂੰ ਮੁਫਤਖੋਰੀਆਂ ਤੇ ਉਲਝਾ ਕੇ ਰਹਿ ਗਏ। ਅਸਲ ਮੁੱਦੇ ਅਸੀਂ ਪ੍ਰਧਾਨ ਮੰਤਰੀ ਤੋਂ ਲੈ ਕੇ ਹੇਠਲੇ ਪੱਧਰ ਤੱਕ ਦੇਖਦੇ ਹਾਂ, ਕਿਸੇ ਦੇ ਕੋਲ ਦੇਸ਼ ਦੇ ਮੁੱਦੇ ਨਹੀਂ। ਪ੍ਰਧਾਨ ਮੰਤਰੀ ਸਾਹਿਬ ਕਦੇ ਧਰਮ ਦੇ ਨਾਂ ਤੇ, ਕਦੇ ਹੋਰ ਗੱਲ ਦੇ ਨਾਂ ਤੇ ਉਹ ਗੱਲਾਂ ਕਰਦੇ ਆ, ਕਦੇ ਇਹ ਗੱਲ ਦੱਸਦੇ ਆ ਕਿ ਬੇਰੁਜ਼ਗਾਰੀ, ਵੱਧਦੀ ਆਬਾਦੀ, ਮਹਿੰਗਾਈ ਇਹ ਕਾਬੂ ਕਿਉਂ ਨਹੀਂ ਹੋ ਰਹਿ ਸਕੀਆਂ। ਹਾਂ, ਉਹਨਾਂ ਨੇ ਆਪਣੀ ਸਰਕਾਰ ਦੀ ਇੱਕ ਪ੍ਰਾਪਤੀ ਦੀ ਗੱਲ ਦੂਜਾ ਤੇ ਅੱਜ ਤੰਜ ਕੱਸਿਆ ਬਹੁਤ ਵੱਡਾ। ਉਹ ਕਹਿੰਦੇ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਫੌਜੀਆਂ ਤੇ ਪੱਥਰ ਵੱਜਦੇ ਸਨ, ਅਸੀਂ ਉਹ ਰੋਕੇ ਨੇ। ਇਹ ਛਪੰਜਾ ਇੰਚ ਦੇ ਛਾਤੀ ਵਾਲੇ ਪ੍ਰਧਾਨ ਮੰਤਰੀ ਸਾਹਿਬ ਦੂਜਿਆਂ ਨੂੰ ਸਵਾਲ ਕੀਤਾ, ਖਾਸ ਕਰ ਕਾਂਗਰਸ ਨੂੰ, ਕਿ ਤੁਹਾਡੇ ਵੇਲੇ ਕਿਵੇਂ ਸਾਡੇ ਫੌਜੀ ਭਰਾਵਾਂ ਦੇ ਉੱਤੇ, ਪਰ ਦੂਜੇ ਪਾਸੇ ਜਿਹੜੇ ਸੀਆਰਪੀਐਫ ਦੇ ਜਵਾਨ ਜਾਨਾਂ ਵਾਰ ਗਏ ਸੀ, ਉਹਨਾਂ ਦੇ ਘਰ ਦੀਆਂ ਆਪਣੇ ਮੰਗਲ ਸੂਤਰ ਤੇ ਪੁੱਛਦੀਆਂ ਨੇ। ਮੈਂ ਸਮਝਦਾ ਕਿ ਸਿਆਸਤਦਾਨ ਨਿੱਜਤਾ ਨੂੰ ਛੱਡ ਕੇ ਉਹ ਕਹਿੰਦੇ ਆ ਕਿ ਤੁਸੀਂ ਤਾਂ ਦੋ ਪਰਿਵਾਰਾਂ ਦਾ ਹੀ ਸਭ ਤੋਂ ਵੱਧ ਸੋਚਦੇ ਹੋ, ਦੇਸ਼ ਦੀ ਜਨਤਾ ਦਾ ਸੋਚੋ। ਦੇਸ਼ ਦੀ ਜਨਤਾ ਉਦੋਂ ਤਰੱਕੀ ਕਰੂਗੀ ਜਦੋਂ ਸਾਰੇ ਨਾਗਰਿਕ ਇਹ ਮਾਣ ਮਹਿਸੂਸ ਕਰਨਗੇ ਅਸੀਂ ਆਪਣੇ ਦੇਸ਼ ਦੇ ਵਿੱਚ ਸੁਰੱਖਿਅਤ ਹੈ, ਸਾਡੇ ਕੋਲ ਰੁਜ਼ਗਾਰ ਹੈ, ਸਾਡਾ ਪਰਿਵਾਰ ਮੁਫਤਖੋਰੀ ਦੀ ਥਾਂ ਤੇ ਖਰਚ ਕਰ ਸਕਦਾ ਹੈ। ਜਿੱਦਣ ਭਾਰਤ ਦਾ ਹਰ ਨਾਗਰਿਕ ਉਹ ਬਣ ਗਿਆ, ਉਦਣ ਅਸੀਂ ਸਮਝਾਂਗੇ ਕਿ ਸਾਡੇ ਸ਼ਹੀਦਾਂ ਦੇ ਸੁਪਨੇ ਸਾਕਾਰ ਹੋ ਗਏ।
ਜੀ। ਸੋ ਡਾਕਟਰ ਸਾਹਿਬ, ਜਾਂਦੇ ਤੇ ਪ੍ਰੋਗਰਾਮ 'ਚ ਗੱਲ ਕਰਾਂਗੇ ਕਿਸਾਨਾਂ ਨੂੰ ਲੈ ਕੇ, ਜਿੱਥੇ ਮੀਂਹ ਦਾ ਮੌਸਮ ਹੋਇਆ ਹੈ ਤੇ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਫਸਲ ਪਈ ਹੈ ਤੇ ਦਿਨ ਪਰ ਦਿਨ ਕਿਸਾਨਾਂ ਦੀ ਚਿੰਤਾ ਵੱਧਦੀ ਜਾ ਰਹੀ ਹੈ ਜੀ।
ਇਹ ਚੀਜ਼ ਹੈ ਸਭ ਤੋਂ ਇੱਕ ਨੰਬਰ ਦੀ। ਅਸੀਂ ਉਹ ਮੰਡੀ ਢਾਂਚਾ ਇਸ ਕਿਸਮ ਦਾ ਕਿਉਂ ਨਾ ਬਣਾ ਸਕੇ? ਸਾਨੂੰ ਪਤਾ ਫਸਲ ਆਉਣੀ ਹੈ, ਉਹ ਫਸਲ ਵਾਸਤੇ ਸ਼ੈੱਡ ਪੈਰ ਪੈਰ ਤੇ ਘਾਟ ਹੈ। ਜੇ ਉਹਨਾਂ ਸ਼ੈੱਡਾਂ ਨੂੰ ਅਸੀਂ ਵੱਡੇ ਪੱਧਰ ਦਾ ਬਣਾ ਲਈਏ, ਦੋ ਵਾਰ ਫਸਲ ਵਿਕਦੀ ਹੈ, ਉਸ ਤੋਂ ਬਾਅਦ ਉਹ ਸ਼ੈੱਡ ਵਿਹਲੇ ਨੇ
ਜੀ,
ਉਹਨਾਂ ਸ਼ੈੱਡਾਂ ਨੂੰ ਬਾਕੀ ਚੀਜ਼ਾਂ ਦੇ ਵਿੱਚ ਕਨਵਰਟ ਕਰ ਲਈਏ। ਉੱਥੇ ਤੁਸੀਂ ਆਮ ਮੰਡੀਆਂ ਲਾ ਦਿਓ, ਆ ਰੇਹੜੀਆਂ ਲਾ ਦਿਓ
ਜੀ,
ਕਿ ਭਾਈ ਜਦੋਂ ਤੱਕ ਫਸਲ ਵਾਲਾ ਕੰਮ ਨਹੀਂ ਤੁਸੀਂ ਇੱਥੇ ਲਾਓ, ਉਹਨਾਂ ਨੂੰ ਸਹੂਲਤਾਂ ਦਿਓ, ਉਹਨਾਂ ਤੋਂ ਪੈਸੇ ਲਓ। ਇਹ ਤਾਂ ਏਜੰਡਾ ਨਹੀਂ ਸਾਡਾ। ਸਾਡਾ ਏਜੰਡਾ ਤਾਂ ਹਰ ਥਾਂ ਤੇ ਕੁਰਸੀ ਤੇ ਕਿਵੇਂ ਬਹਿਣਾ, ਭਾਵੇਂ ਸਾਰਾ ਵਿਕ ਜੇ।
ਜੀ।
ਉਹ ਪੁਰਾਣਾ ਇੱਕ ਗੀਤ ਸੀ ਨਾ, ਕੁੜਤੀ ਲੈਣੀ ਆਣ ਜਵਾਨ ਨੂੰ, ਭਾਵੇਂ ਵਿਕ ਜੇ ਮੁੰਡੇ ਦਾ ਬਾਪੂ, ਭਾਵੇਂ ਸਾਰਾ ਦੇਸ਼ ਵਿਕ ਜੇ, ਸਾਡੀ ਕੁਰਸੀ ਸਲਾਮਤ ਰਹਿਣੀ ਚਾਹੀਦੀ ਹੈ।
ਜੀ,
ਜਦੋਂ ਅਸੀਂ ਆ ਕੇ ਅਸਲ ਮੁੱਦਿਆਂ ਤੇ ਗੱਲ ਨਹੀਂ ਕਰਾਂਗੇ, ਉਦੋਂ ਤੱਕ ਨਾ ਸੂਬੇ ਨਾ ਇਹ ਦੇਸ਼ ਤਰੱਕੀ ਕਰ ਸਕੇਗਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਸੋ ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।